ਜੋ ਵਾਤਾਵਰਣ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਕਮੁਮ ਪ੍ਰੀਤਕੌਰ ਤੇ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ ਤਾਂ ਬੁਲੇਟਨ ਦਾ ਆਗਾਜ਼ ਕਰਦੇ ਆਂ ਸਭ ਤੋਂ ਪਹਿਲਾਂ ਜਿਹੜੀ ਕਿ ਇੱਕ ਖੁਸ਼ਖਬਰੀ ਦੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ ਦਰਅਸਲ ਪੰਜਾਬ ਪਨ ਬਸ ਤੇ ਸਰਕਾਰੀ ਬੱਸਾਂ ਪੀਆਰਟੀਸੀ ਬਸਾਂ ਦੇ ਬੋਲੋ ਜਿਹੜੇ ਕਿ 3 ਦਿਨ ਦੀ ਹੜਤਾਲ ਕੀਤੀ ਗਈ ਸੀ 6 7 ਤੇ 8 ਪਰ ਉਸ ਦੇ ਵਿੱਚ ਰੋਗ ਲੱਗ ਗਈ ਆ ਉਹਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹ ਹੁਣ ਸਿਰਫ 7 ਤਰੀਕ ਤੱਕ ਹੀ ਬੰਦ ਰੱਖਣਗੇ ਪਰ 8 ਤਰੀਕ ਤੋਂ ਬੱਸਾਂ ਮੁੜ ਜਿਹੜੇ ਕਿ ਸ਼ੁਰੂ ਹੋ ਜਾਣਗੀਆਂ ਇੱਕ ਵੱਡੀ ਰਾਹਤ ਦੀ ਖਬਰ ਜਿਹੜੇ ਕਿ ਸਾਹਮਣੇ ਆ ਰਹੀ ਹੈ ਪੰਜਾਬ ਰੋਡਵੇਸ ਬਨਬਸ ਪੀ ਆਰਟੀਸੀ ਦੇ ਕੰਟਰੈਕਟ ਮੁਲਾਜ਼ਮਾਂ ਨੇ ਤਿੰਨ ਰੋਜ਼ਾ ਹੜਤਾਲ ਖਤਮ ਕਰ ਦਿੱਤੀ ਹੈ ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਰੋਡਵੇਸ ਬਨਬਸ ਪੀ ਆਰਟੀਸੀ ਦੇ ਕੰਟਰੈਕਟ ਮੁਲਾਜ਼ਮਾਂ ਨੂੰ ਮੀਟਿੰਗ ਦਾ ਸਰਦਾ ਦਿੱਤਾ ਗਿਆ ਤੇ ਜਿਸ ਮਗਰੋਂ ਹੜਤਾਲ ਤੇ ਗਏ ਮੁਲਾਜ਼ਮਾਂ ਨੇ ਇਸ ਹੜਤਾਲ ਨੂੰ ਖਤਮ ਕਰਨ ਦਾ ਐਲਾਨ ਕੀਤਾ ਜੀ ਆ ਇਸ ਸੰਬੰਧੀ ਜਾਰੀ ਇੱਕ ਨੋਟੀਫਿਕੇਸ਼ਨ ਦੇ ਵਿੱਚ ਆਖਿਆ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਰੋਡਵੇਜ਼ ਪੰਬਸ ਪੀ ਆਰਟੀਸੀ ਕੰਟਰੈਕਟ ਵਰਕਰਸ ਯੂਨੀਅਨ ਪੰਜਾਬ ਦੇ ਨਾਲ ਉਹਨਾਂ ਦੀਆਂ ਮੰਗਾਂ ਸੰਬੰਧੀ ਜਿਹੜਾ ਕਿ ਹੁਣ 15 ਜਨਵਰੀ ਨੂੰ 2025 ਜਿਹੜਾ ਕਿ ਸਵੇਰ 11:30 ਵਜੇ ਮੁੱਖ ਮੰਤਰੀ ਦਫ਼ਤਰ ਪੰਜਾਬ ਸਿਵਲ ਸਕੱਤਰੇਤ ਚੰਡੀਗੜ੍ਹ ਵਿਖੇ ਮੀਟਿੰਗ ਰੱਖੇ ਗਈ ਹੈ ਇਸ ਨੋਟੀਫਿਕੇਸ਼ਨ ਦੇ ਵਿੱਚ ਇਹ ਵੀ ਆਖਿਆ ਗਿਆ ਹੈ ਕਿ ਯੂਨੀਅਨ ਦੇ ਵੱਧ ਤੋਂ ਵੱਧ ਪੰਜ ਮੈਂਬਰ ਜਿਹੜੇ ਕਿ ਸ਼ਾਮਿਲ ਹੋ ਸਕਦੇ ਨੇ ਅਤੇ ਦੱਸਣਯੋਗ ਹੈ ਕਿ ਪੰਜਾਬ ਰੋਡਵੇਜ਼ ਬੰਬਸ ਪੀਆਰਟੀਸੀ ਦਾ ਕੰਟਰੈਕਟ ਮੁਲਾਜ਼ਮਾਂ ਦੀ ਤਿੰਨ ਰੋਜ਼ਾ ਹੜਤਾਲ ਦਾ ਜਿਹੜਾ ਕਿ ਦੂਜਾ ਦਿਨ ਜਿਹਦੇ ਦੌਰਾਨ ਇੱਕ ਅਨਾਂ ਦੇ ਵੱਲੋਂ ਇੱਕ ਵੱਡਾ ਵੱਡੀ ਅਪਡੇਟ ਜਿਹੜੀ ਕਿ ਸਾਂਝੀ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹੁਣ 15 ਤਰੀਕ ਨੂੰ ਜਿਹੜਾ ਕਿ ਇਹ ਮੀਟਿੰਗ ਹੋਵੇਗੀ ਜਿਸ ਦੇ ਵਿੱਚ ਜੇਕਰ ਪੋਜ਼ੀਟਿਵ ਉਹਨਾਂ ਨੂੰ ਰੁਖ ਮਿਲਦਾ ਹੈ ਤਾਂ ਉਹਨਾਂ ਦੇ ਵੱਲੋਂ ਜਿਹੜਾ ਕਿ ਸ਼ਾਂਤਵੇਂ ਢੰਗ ਦੇ ਨਾਲ ਸਾਰਾ ਕੁਝ ਕੀਤਾ ਜਾਵੇਗਾ ਪਰ ਜੇਕਰ ਉਹਨਾਂ ਨੂੰ ਕੋਈ ਗੱਲ ਲੱਗਦੀ ਹੈ ਤਾਂ ਉਹਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾ ਸਕਦਾ ਹੈ ਤਾਂ ਹੁਣ ਦੇਖਣਾ ਹੋਵੇਗਾ ਕਿ 15 ਤਰੀਕ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਕੀ ਸੱਟਾ ਸੱਟਾ ਜਿਹੜਾ ਕਿ ਸਾਹਮਣੇ ਆਉਂਦਾ ਹੈ ਤਦਰੀ ਦਿੱਲੀ ਵਿਧਾਨ ਸਭਾ ਚੋਣਾਂ ਦਾ ਐਲਾਨ ਕੀਤਾ ਜਾ ਰਿਹਾ ਹੈ ਤੁਹਾਨੂੰ ਦੱਸ ਦਿੰਨੇ ਆ ਕਿ 5 ਫਰਵਰੀ ਨੂੰ ਚੋਣਾਂ ਹੋਣਗੀਆਂ ਚੋਣ ਕਮਿਸ਼ਨ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ ਤੇ ਚੋਣ ਕਮਿਸ਼ਨਰ ਅਜੀਤ ਕੁਮਾਰ ਨੇ ਦੱਸਿਆ ਕਿ 5 ਫਰਵਰੀ ਨੂੰ ਵੋਟਾਂ ਪੈਣਗੀਆਂ ਅਤੇ ਚੋਣਾਂ ਦੇ ਨਤੀਜੇ 8 ਫਰਵਰੀ ਨੂੰ ਆਉਣਗੇ ਤਾਂ ਇਸ ਵਾਰ ਵੀ ਦਿੱਲੀ ਚਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਵਿਚਾਲੇ ਤੇ ਕੋਈ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਦੱਸਣਯੋਗ ਹੈ ਕਿ ਦਿੱਲੀ ਦੀ 70 ਮੈਂਬਰੀ ਵਿਧਾਨ ਸਭਾ ਦਾ ਕਾਰਜਕਾਲ 23 ਫਰਵਰੀ ਨੂੰ ਖਤਮ ਹੋ ਰਿਹਾ ਹੈ ਅਤੇ ਨਵੇਂ ਸਦਨ ਦੇ ਗਠਨ ਲਈ ਉਸ ਤੋਂ ਪਹਿਲਾਂ ਚੋਣਾਂ ਹੋਣਗੀਆਂ ਤੇ ਦਿੱਲੀ ਦੇ ਵਿੱਚ ਹਮੇਸ਼ਾ ਹੀ ਵਿਧਾਨ ਸਭਾ ਚੋਣਾਂ ਇੱਕੋ ਪੜਾਚ ਹੁੰਦੀਆਂ ਨੇ ਤੇ ਦਿੱਲੀ ਦੇ ਵਿੱਚ ਇਸ ਵਾਰ ਕੁੱਲ 1 ਕਰੋੜ 55 ਲੱਖ 24 ਹਜ਼ਾਰ 875 ਵੋਟਰ ਹਨ ਤੇ ਚੋਣ ਕਮਿਸ਼ਨ ਦੇ ਅਨੁਸਾਰ ਦਿੱਲੀ ਦੀਆਂ ਚੋਣਾਂ ਦੇ ਵਿੱਚ ਇਸ ਵਾਰ ਕੁੱਲ 1.55 ਕਰੋੜ ਤੋਂ ਵੱਧ ਵੋਟਰ ਹੋਣਗੇ ਜੀ ਹਾਂ ਇਹ ਵੀ ਇੱਕ ਵੱਡੀ ਅਪਡੇਟ ਜਿਹੜੀ ਕਿ ਸਾਂਝੀ ਕੀਤੀ ਗਈ ਹੈ ਤਾਂ 8 ਫਰਵਰੀ ਨੂੰ ਹੁਣ ਜਿਹੜੇ ਕਿ ਇਸ ਦੇ ਨਤੀਜੇ ਸਾਹਮਣੇ ਆਣਗੇ ਤੇ 5 ਫਰਵਰੀ ਨੂੰ ਜਿਹੜਾ ਕਿ ਵੋਟਾਂ ਪੈ ਜਾਣਗੀਆਂ ਤਦ ਦੇ ਉੱਤਰ ਪਾਰਾ ਦੇ ਵਿੱਚ ਪੈ ਰਹੇ ਕੜਾਕੇ ਦੀ ਠੰਡ ਕਾਰਨ ਹੁਣ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਸਮਾਂ ਹੋਰ ਵਧਾ ਦਿੱਤਾ ਗਿਆ ਕਿਉਂਕਿ ਠੰਡ ਦਾ ਕੈਰ ਹੁਣ ਇੰਨਾ ਕੋ ਵੱਧ ਚੁੱਕਿਆ ਹੈ ਕਿ ਬੱਚਿਆਂ ਦੀ ਸਿਹਤ ਤੇ ਉਸ ਦਾ ਮਾੜਾ ਅਸਰ ਦੇਖਣ ਨੂੰ ਮਿਲ ਰਿਹਾ ਤੇ ਜਿਸ ਕਾਰਨ ਹੁਣ ਉਹਨਾਂ ਦੀ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ ਉੱਤਰ ਪਾਰਤ ਦੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਨੇ ਲੋਕਾਂ ਨੂੰ ਕੰਬਣੀ ਛੇੜੀ ਹੋਈ ਹੈ ਤੇ ਮੌਸਮੀ ਪਾਗ ਦੇ ਮੁਤਾਬਕ ਪੰਜਾਬ ਸਣੇ ਪੂਰਾ ਉੱਤਰ ਪਾਰਤ ਹਲੇ ਹੋਰ ਠੰਡ ਦਾ ਸਾਹਮਣਾ ਕਰੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹਲੇ ਹੋਰ ਜ਼ੋਰ ਵਿਖਾਵੇਗੀ ਤੇ ਇਸ ਸਭ ਦੇ ਵਿਚਾਰੇ ਪੰਜਾਬ ਦੇ ਸਕੂਲਾਂ ਦੇ ਵਿੱਚ 24 ਦਸੰਬਰ ਤੋਂ ਸਕੂਲਾਂ ਤੇ ਹੋਰ ਵਿਦਿਅਕ ਅਦਾਰਿਆਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਇਸੇ ਵਿਚਾਲੇ ਸਿੱਖਿਆ ਡਾਇਰੈਕਟੋਰੇਟ ਨੇ ਰਾਜ ਦੀ ਰਾਜਤਾਨੀ ਦੇ ਸਾਰੇ ਸਰਕਾਰੀ ਸਕੂਲਾਂ ਦੇ ਲਈ 1 ਤੋਂ 15 ਜਨਵਰੀ ਤੱਕ ਸਰਦੀਆਂ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਹੈ ਤੇ ਦਿੱਲੀ ਦੇ ਸਾਰੇ ਸਰਕਾਰੀ ਸਕੂਲਾਂ ਤੇ ਸਹਾਇਤਾ ਪ੍ਰਾਪਤ ਸਕੂਲਾਂ ਦੇ ਵਿੱਚ 1 ਜਨਵਰੀ ਤੋਂ 15 ਜਨਵਰੀ ਤੱਕ ਛੁੱਟੀ ਰਹੇਗੀ ਜੇਕਰ 15 ਜਨਵਰੀ ਤੋਂ ਬਾਅਦ ਵੀ ਮੌਸਮ ਜ਼ਿਆਦਾ ਠੰਡਾ ਰਹਿੰਦਾ ਤਾਂ ਛੁੱਟੀਆਂ ਦੀ ਮਿਆਦ ਹੋਰ ਵੀ ਵੱਧ ਸਕਦੀ ਹੈ ਤਦ ਦੇ ਬੰਦੇ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿ ਪ੍ਰਦਰਸ਼ਨ ਚੱਲ ਰਿਹਾ ਸੀ ਚੰਡੀਗੜ੍ਹ ਦੇ ਵਿੱਚ ਜਿੱਥੇ ਜੜਾ ਗਿਆ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਜਿਹੜਾ ਕਿ ਉੱਥੇ ਜਾ ਕੇ ਸਥਿਤੀ ਨੂੰ ਸਾਂਭ ਲਿਆ ਜਾਂਦਾ ਪਰ ਦੱਸਣਯੋਗ ਹੈ ਕਿ ਕਾਫੀ ਜਿਹੜੇ ਕਿ ਹੈ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਜਿਹੜਾ ਕਿ ਹੈ ਜਦੋਂ ਕਿ ਉਹਨਾਂ ਦਾ ਪ੍ਰਦਰਸ਼ਨ ਹੋਰ ਵੱਧ ਜਾਂਦਾ ਹੈ ਸਥਿਤੀ ਨੂੰ ਜਿਹੜਾ ਕਿ ਸਾਂਭ ਨਹੀਂ ਜਾਂਦਾ ਤਾਂ ਉਸ ਵੇਲੇ ਜਿਹੜਾ ਕਿ ਪੁਲਿਸ ਦੇ ਵੱਲੋਂ ਹੋਰ ਉੱਥੇ ਮੁਲਾਜ਼ਮ ਜਿਹੜੇ ਕਿ ਬੁਲਾਏ ਜਾਂਦੇ ਨੇ ਜਿਨ੍ਹਾਂ ਦੇ ਵੱਲੋਂ ਸਥਿਤੀ ਨੂੰ ਜਿਹੜਾ ਕਿ ਸਾਂਭ ਰਿਆ ਜਾਂਦਾ ਪਰ ਕਹਿ ਸਕਦੇ ਆ ਕੀ ਚੜਪ ਵੀ ਜਿਹੜੀ ਕਿ ਆ ਦੇਖਣ ਨੂੰ ਉੱਥੇ ਮਿਲੀ ਹੈ ਕਮਨਸਾਫ ਮੋਰਚੇ ਤੇ 2 ਸਾਲ ਪੂਰੇ ਹੋਣ ਤੇ ਮੁਹਾਲੀ ਚ ਪ੍ਰੋਗਰਾਮ ਕਰਵਾਇਆ ਗਿਆ ਤੇ ਇਸ ਦੌਰਾਨ ਕੁਝ ਪ੍ਰਦਰਸ਼ਨਕਾਰੀ ਪੁਲਿਸ ਨੂੰ ਚੱਕਮਾ ਦੇ ਕੇ ਚੰਡੀਗੜ੍ਹ ਵਿੱਚ ਦਾਖਲ ਹੋ ਗਏ ਚੰਡੀਗੜ੍ਹ ਦੀ ਅਸਾ ਸਪੀਕਰ ਵੱਲੋਂ ਦਿਪਕ ਕੌਰ ਤੇ ਹੋਰ ਦੇ ਕਾਰੀ ਸੈਕਟਰ 43 ਵਿੱਚ ਦਰਨਾਕਾਰੀਆਂ ਨੂੰ ਰੋਕਦੇ ਹੋਏ ਤੇ ਪੁਲਿਸ ਨੇ ਉਹਨਾਂ ਤੇ लाठी चार्ज ਵੀ ਕੀਤਾ ਧਰੂ ਗੈਸ ਦੇ ਗੋਲੇ ਵੀ ਛੱਡੇ ਤੇ વોਟਰ ਕੈਨਨ ਦੀ ਵਰਤੋਂ ਵੀ ਕੀਤੀ ਗਈ ਤੇ ਪ੍ਰਦਰਸ਼ਨਕਾਰੀਆਂ ਨੂੰ ਚਾਰ ਪਸੰਦ ਦੇ ਵਿੱਚ ਥਾਣੇ ਲਜਾਇਆ ਗਿਆ ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਵਾਪਸ ਪਰਤਣ ਦਾ ਐਲਾਨ ਕਰ ਦਿੱਤਾ ਤੇ ਪ੍ਰਦਰਸ਼ਨਕਾਰੀਆਂ ਨੂੰ ਮੁਰ ਮਾਰਚ ਕਰਨ ਤੋਂ ਰੋਕਣ ਲਈ ਪੁਲਿਸ ਨੇ ਚੰਡੀਗੜ੍ਹ ਮੁਹਾਲੀ ਸਰਹੱਦ ਤੇ ਪੰਜ ਲੇਅਰ ਬੈਰੀਕੇਡ ਬਣਾ ਦਿੱਤੇ ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਪਥਰਾ ਨਾਲ ਪਰੇ ਟਿਪਰ ਵੀ ਉੱਥੇ ਖੜੇ ਕੀਤੇ ਗਏ ਨੇ ਕਈ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਜਿਹੜਾ ਕਿ ਹਿਰਾਸਤ ਦੇ ਵਿੱਚ ਵੀ ਲੈ ਲਿਆ ਤੇ ਇਸ ਦੌਰਾਨ ਨਿਹੰਗ ਸਿੰਘਾਂ ਦਾ ਇੱਕ ਜੱਥਾ ਵੀ ਉੱਥੇ ਮੌਕੇ ਤੇ ਪਹੁੰਚਦਾ ਤੇ ਜਿਨ੍ਹਾਂ ਦੇ ਵੱਲੋਂ ਪੁਲਿਸ ਨਾਲ ਜਿਹੜੀ ਕਿ ਟਕਰਾਰ ਵੀ ਦੇਖਣ ਨੂੰ ਮਿਲਦੀ ਆ ਪਰ ਪੁਲਿਸ ਦੇ ਵੱਲੋਂ ਜਿਹੜਾ ਕਿ ਹੈ ਮੌਕੇ ਤੇ ਇਸ ਤੇ ਨੂੰ ਜਿਹੜਾ ਕਿ ਸੰਭ ਲਿਆ ਜਾਂਦਾ ਤੇ ਇਹਨਾਂ ਨੂੰ ਕਈ ਪ੍ਰਦਰਸ਼ਨਕਾਰੀਆਂ ਨੂੰ ਤਾਂ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਤੇ ਰੁਕਾਦੇ ਹੁਣ ਅਗਲੀ ਖਬਰ ਦੇ ਵੱਲ ਤੇ ਉਹਦੇ ਦੇ ਦਿੱਲੀ ਐਨਸਾਰ ਦੇ ਵਿੱਚ ਪੁਚਾਲ ਦੇ ਚਟਕੇ ਮਹਿਸੂਸ ਕੀਤੇ ਗਏ ਨੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਵੀਰੇ ਦੇਸ਼ ਦੇ ਤੋਂ ਉੱਤੇ ਵੀ ਕਈ ਥਾਵਾਂ ਤੇ ਕਈ ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਪੁਚਾਲ ਦੇ ਚਟਕੇ ਮਹਿਸੂਸ ਕੀਤੇ ਗਏ ਨੇ ਤੇ ਕਾਫੀ ਲੋਕਾਂ ਦੇ ਇਸ ਦੇ ਵਿੱਚ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਪੰਜਾਬ ਸਮੇਤ ਦੇਸ਼ ਦੀਆਂ ਰਾਜਧਾਨੀਆਂ ਦਿੱਲੀ ਤੇ ਐਮਸੀਆਰ ਚ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਬਿਹਾਰ ਦੀ ਰਾਜਧਾਨੀ ਪਟਨਾਵਿਥ ਵਿੱਚ ਵੀ ਤਰਤੀ ਹਿੱਲ ਗਈਆ ਮੰਗਲਵਾਰ ਸਵੇਰੇ ਲੋਕਾਂ ਨੇ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਨੇਪਾਲ ਦੇ ਕਾਠਮਾਂਡੂ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਪੁਚਾਲ ਦੇ ਝਟਕੇ ਜਿਹੜੇ ਕਿ ਮਹਿਸੂਸ ਕੀਤੇ ਗਏ ਨੇ ਦੱਸਦੇ ਹੈ ਕਿ ਮੰਗਲਵਾਰ ਸਵੇਰੇ 6:40 ਵਜੇ ਲੋਕਾਂ ਨੂੰ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ ਚੋਦਰੀ ਜੇਕਰ ਗੱਲ ਕਰੀਏ ਤਿਬਤ ਦੀ ਤਾਂ ਤਿਬਤ ਦੇ ਵਿੱਚ ਵੀ ਪੁਚਾਲ ਨੇ ਜਿਹੜੀ ਕਿ ਤਬਾਹੀ ਮਚਾ ਦਿੱਤੀ ਹੈ ਤੇ 43 ਤੋਂ ਵੱਧ ਲੋਕਾਂ ਦੇ ਵਿੱਚ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਨੇਪਾਲ 'ਚ ਵੀ ਜਿਹੜੇ ਕਿ ਵੱਡੇ ਝਟਕੇ ਲੱਗੇ ਨੇ ਤੇ ਭਾਰਤ 'ਚ ਵੀ ਇਸ ਦਾ ਅਸਰ ਦੇਖਣ ਨੂੰ ਜਿਹੜਾ ਕਿ ਮਿਲ ਰਿਹਾ ਸਾਡੀ ਤਕਰੀਰ ਸੱਤ ਟੈਕਟੋਨਿਕ ਪਲੇਟਾਂ ਦੀ ਬਣੀ ਹੋਈ ਹੈ ਤੇ ਇਹ ਪਲੇਟਾਂ ਆਪਣੀ ਥਾਂ ਤੇ ਲਗਾਤਾਰ ਘੁੰਮਦੀਆਂ ਰਹਿੰਦੀਆਂ ਹਨ ਤੇ ਕਈ ਵਾਰ ਉਹਨਾਂ ਦੇ ਵਿਚਕਾਰ ਵਿਚਕਾਰ ਟਕਰਾਅ ਹੋ ਜਾਂਦਾ ਤੇ ਜਿਸ ਕਾਰਨ ਅਸੀਂ ਪਚਾਲ ਦਾ ਅਨੁਭਵ ਕਰਦੇ ਹਾਂ ਪਚਾਲ ਦੀ ਤਿੱਪਟਾ ਕਾਰਨ ਵੱਡੀ ਤਬਾਹੀ ਦਾ ਖਤਰਾ ਬਣਿਆ ਹੋਇਆ ਤੇ ਤਿੱਬਤ ਤੇ ਨੇਪਾਲ ਜਿਹੜਾ ਕਿ ਮੰਗਲਵਾਰ ਦਾ ਸੂਰਜ ਪੁਚਾਲ ਦੇ ਝਟਕਿਆਂ ਨਾਲ ਨਿਕਲਿਆ ਹੈ ਸ਼ੁਰੂਆਤੀ ਰਿਪੋਰਟਾਂ ਦੇ ਮੁਤਾਬਕ ਭਾਰਤ ਅਤੇ ਬੰਗਲਾਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਵੀ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਜਿਸ ਦਾ ਕੇਂਦਰ ਤੇ ਤਿੱਬਤ ਜਿੱਥੇ 7.1 ਤੀਬਰਤਾ ਦਾ ਸ਼ਕਤੀਸ਼ਾਲੀ ਪੁਚਾਲ ਆਇਆ ਉੱਥੇ ਹੀ ਚੀਨ ਦੇ ਬਿਆਨ ਚ ਕਿਹਾ ਗਿਆ ਕਿ ਨੇਪਾਲ ਸਰਹੱਦ ਨੇੜੇ ਤਿੱਬਤ ਖੇਤਰ ਚ ਆਏ ਸ਼ਕਤੀਸ਼ਾਲੀ ਪੁਚਾਲ ਦੇ ਵਿੱਚ ਘਟੋ ਘਟ 53 ਲੋਕਾਂ ਦੀ ਮੌਤ ਹੋ ਗਈ ਹੈ ਤੇ 38 ਲੋਕ ਜ਼ਖਮੀ ਦੱਸੇ ਜਾ ਰਹੇ ਨੇ ਪਰ ਅਜੇ ਵੀ ਜਿਹੜੇ ਕੇਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਉਸ ਤੋਂ ਵੱਧ ਲੋਕ ਵੀ ਜਿਹੜੇ ਕਿ ਜ਼ਖਮੀ ਦੱਸੇ ਜਾ ਰਹੇ ਨੇ। ਸਰਕਾਰ ਦਾ ਹੁਣ ਅਗਲੀ ਖਬਰ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਛੱਤਬੀੜ ਜੂ ਜਿਹੜੇ ਕਿ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਪ੍ਰਬੰਧ ਦਾ ਜਾਇਜ਼ਾ ਵੀ ਲਿਆ ਗਿਆ ਜਿਸ ਦੀ ਅੰਦਰ ਸੂਬਾ ਵੀ ਤੁਸੀ ਇਸ ਵੇਲੇ ਦੇਖ ਸਕਦੇ ਹੋ। ਮੁੱਖ ਮੰਤਰੀ ਭਗਵੰਤ ਮਾਨ ਅਚਾਨਕ ਛੱਤਬੀੜ ਚਿੜਿਆ ਘਰ ਦੇ ਵਿੱਚ ਨਿੱਜੀ ਫੇਰੀ ਤੇ ਪਹੁੰਚੇ ਤੇ ਇਸ ਮੌਕੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉੱਥੇ ਮੌਜੂਦ ਸਨ ਸਿਆਂ ਮਾਨ ਨੇ ਛੱਤਬੀੜ ਚਿੜਿਆ ਘਰ ਵਿਖੇ ਪ੍ਰਬੰਧਤਾ ਦਾ ਜਾਇਜ਼ਾ ਲਿਆ ਤੇ ਛੱਤਬੀੜ ਚਿੜਿਆ ਘਰ ਵਿੱਚ 100 ਤੋਂ ਵੱਧ ਕਿਸਮਾਂ ਦੇ ਜੰਗਲੀ ਜਾਨਵਰ ਅਤੇ ਪੰਛੀ ਨੇ ਤੇ ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਛੱਤਬੀੜ ਚਿੜਿਆ ਘਰ ਦੇ ਅਧਿਕਾਰੀਆਂ ਤੋਂ ਜੰਗਲੀ ਜਾਨਵਰਾਂ ਦੇ ਬਾਰੇ ਜਾਣਕਾਰੀ ਵੀ ਹਾਸਲ ਕੀਤੀ ਦੱਸਿਆ ਕਿ ਮੁੱਖ ਮੰਤਰੀ ਮਾਨ ਨੇ ਜਾਨਵਰਾਂ ਦੀ ਖੁਰਾਕ ਦੀ ਟਾਰਟੋਆਇਲ ਲਈ ਨਵੀਂ ਫੂਡ ਵੈਨ ਨੂੰ ਹਰੀ ਚੰਡੀ ਦਿਖਾ ਕੇ ਉਸ ਨੂੰ ਰਵਾਨਾ ਕੀਤਾ ਤੇ ਇਸ ਫੇਰੀ ਉਪਰੰਤ ਮੁੱਖ ਮੰਤਰੀ ਕਾਫਲੇ ਸਮੇਤ ਮੁੱਖ ਮੰਤਰੀ ਨਿਵਾਸ ਵਾਲ ਦਰਵਾਨਾ ਹੋ ਗਏ। ਤੋਂ ਦਿਨ ਚੱਕਰ ਕਰ ਗਏ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਨਗਰ ਨਿਗਮ ਲੁਧਿਆਣਾ ਦਾ ਅਹੁਦਾ ਜਿਹੜਾ ਕਿ ਹੈ ਮੇਅਰ ਦਾ ਅਹੁਦਾ ਖਾਲੀਤਾ ਤੇ ਇਸਤਰੀ ਮੈਂਬਰ ਦੇ ਲਈ ਰੱਖਵਾ ਕੀਤਾ ਗਿਆ ਤੇ ਇਸ ਦੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਦੇ ਵਿੱਚ 21 ਦਸੰਬਰ ਨੂੰ ਪੰਜ ਨਗਰ ਨਿਗਮ ਜਲੰਧਰ, ਅਮ੍ਰਿਤਸਰ, ਫਗਵਾੜਾ, ਲੁਧਿਆਣਾ ਤੇ ਪਟਿਆਲਾ ਚ ਚੋਣਾ ਹੋਈਆਂ ਸਨ ਤੇ ਪੰਜਾਬ ਸਰਕਾਰ ਦੇ ਵੱਲੋਂ ਚੋਣਾਂ ਦੇ ਉਪਰੰਤ ਮੇਅਰ ਦੇ ਅਹੁਦੇ ਦੀ ਰਿਜ਼ਰਵੇਸ਼ਨ ਸੰਬੰਧੀ ਇੱਕ ਪੱਤਰ ਸਾਂਝਾ ਕਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਦੱਸਦੀ ਹੈ ਕਿ ਨਗਰ ਨਿਗਮ ਲੁਧਿਆਣਾ ਦੇ ਮੇਅਰ ਦਾ ਅਹੁਦਾ ਇਸਤਰੀ ਮੈਂਬਰ ਦੇ ਲਈ ਰੱਖਵਾ ਰਹੇਗਾ ਜਦਕਿ ਬਾਕੀ ਬਚਤੀਆਂ ਚਾਰ ਨਗਰ ਨਿਗਮਾਂ ਜਲੰਧਰ ਅੰਮ੍ਰਿਤਸਰ ਫਗਵਾੜਾ ਤੇ ਪਟਿਆਲਾ ਦੇ ਵਿੱਚ ਮੇਅਰ ਦੇ ਅਹੁਦੇ ਜਰਨਲ ਰਹਿਣਗੇ ਯਾਨੀ ਕਿ ਓਪਨ ਹੋਣਗੇ ਤਵੇਰੇ ਮੌਸਮੇ ਬਾਗ ਦੇ ਵਾਲੇ ਕੋ ਵੱਡੀ ਅਪਡੇਟ ਸਾਂਝੀ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਅਗਲੇ 24 ਘੰਟੇ ਜਿਹੜਾ ਕਿ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ ਠੰਡ ਦਾ ਕਹਿਰ ਦਿਨੋਂ ਦਿਨ ਵਧਦਾ ਜਾ ਰਿਹਾ ਹੈ ਸীতਲੈਪ ਵੀ ਜਿਹੜੇ ਕਿ ਦੇਖਣ ਨੂੰ ਮਿਲਿਆ ਜਿਸ ਕਾਰਨ ਆਮ ਜਨ ਜੀਵਨ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਜਿਸ ਦੇ ਤਸਵੀਰਾਂ ਵੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਤਾਂ ਇਸ ਦਾ ਖਾਸ ਤੌਰ ਤੇ ਸਿੱਧਾ ਅਸਰ ਬੱਚਿਆਂ ਤੇ ਬਜ਼ੁਰਗਾਂ ਤੇ ਪੈ ਰਿਹਾ ਹੈ ਨੁਸੇ ਸਿਹਤ ਕਾਫੀ ਜਿਹੜੇ ਕਿ ਵਿਗੜਦੇ ਜਾ ਰਿਹਾ ਜਿਸ ਕਾਰਨ ਅਲਰਟ ਤੇ ਐਡਵਾਈਜ਼ਰੀ ਦੋਨੋਂ ਜਿਹੜੇ ਕਿ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਸੰਘਣੇ ਬੱਦਲ ਛਾਏ ਹੋਏ ਨੇ ਮੌਸਮ ਵਿਭਾਗ ਦੇ ਵੱਲੋਂ ਸੂਬੇ 'ਚ ਅਗਲੇ ਕੁਝ ਘੰਟਿਆਂ ਦੇ ਦੌਰਾਨ ਮੀਂਹ ਪੈਣ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਜਾਣਕਾਰੀ ਦੇ ਮੁਤਾਬਕ ਬੀਤੀ ਸ਼ਾਮ ਵੀ ਪੰਜਾਬ ਦੇ ਕੁਝ ਇਲਾਕਿਆਂ 'ਚ ਮੀਂਹ ਪਿਆ ਸੀ ਅਤੇ ਮੀਂਹ ਪੈਣ ਮਗਰੋਂ ਠੰਡੀਆਂ ਹਵਾਵਾਂ ਚਲਣੀਆਂ ਸ਼ੁਰੂ ਹੋ ਗਈਆਂ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਅੱਜ ਵੀ ਬਹੁਤ ਇਲਾਕਿਆਂ 'ਚ ਕਾਲੇ ਬੱਦਲ ਛਾਏ ਹੋਏ ਨੇ ਤੇ ਮੀਂਹ ਪੈਣ ਦੀ ਸੰਭਾਵਨਾ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਲਈ ਸੰਘਣੀ ਧੁੰਦ ਪੈਣ ਅਤੇ ਸੀਤ ਹਰ ਚੱਲਣ ਦੀ ਵੀ ਟੇਸ਼ਨ ਗੋਈ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਦੋ ਦਿਨਾਂ ਦੇ ਲਈ orange alert ਵੀ ਜਾਰੀ ਕਰ ਦਿੱਤਾ ਗਿਆ ਤੇ ਇਸ ਦੌਰਾਨ ਮੀਂਹ ਦੀ ਚੇਤਾਵਨੀ ਵੀ ਦਿੱਤੀ ਗਈ ਹੈ ਵਿਖਾਸ ਤੌਰ ਤੇ ਮੌਸਮ ਵਿਭਾਗ ਦਾ ਵੀ ਕਹਿਣਾ ਹੈ ਕਿ ਨਵੀਂ ਪੱਛਮੀ ਗੜਬੜੀ ਤਹਿਤ ਤੋਂ ਆਉਣ ਵਾਲੇ ਦਿਨਾਂ 'ਚ ਠੰਡ ਹੋਰ ਵੀ ਸਖਤ ਹੋਣ ਵਾਲੀ ਹੈ ਤੇ ਇਸ ਵੇਲੇ ਪੰਜਾਬ 'ਚ ਠੀਤ ਲਹਿਰ ਜਾਰੀ ਹੈ ਸੂਬੇ ਦੇ ਤਾਪਮਨ 'ਚ 24 ਘੰਟਿਆਂ ਦੇ ਦੌਰਾਨ 0.4 ਡਿਗਰੀ ਦੀ ਗਰਾਵਟ ਦਰਜ ਕੀਤੀ ਗਈ ਹੈ ਚੌਧਰੀ ਖੇਡ ਜਗਤੀ ਜੇਕਰ ਗੱਲ ਕਰੀਏ ਤਾਂ ਹਰਪ੍ਰਜਨ ਸਿੰਘ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਦਰਅਸਲ ਆਸਟ੍ਰੇਲੀਆ ਦੇ ਬਾਰੇ ਦੇ ਵਿਚਾਲੇ ਪ੍ਰਤੀ ਦਿਨੀ ਬਾਰਡਰ ਗੋਸਕਾ ਟਰਾਫੀ ਦਾ ਮੈਚ ਖੇਡਾਇਆ ਗਿਆ ਜਿਸ ਦੇ ਵਿੱਚ ਭਾਰਤ ਨੂੰ ਹਾਰ ਮਿਲੀ ਹੈ ਇਸ ਕਾਰਨ ਜਿਹੜਾ ਕਿ ਹੁਣ ਹਰਪ੍ਰਜਨ ਸਿੰਘ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸਾਥਪਕ ਕ੍ਰਿਕਟਰ ਹਰਪ੍ਰਜਨ ਸਿੰਘ ਨੇ ਹਾਲੇਚ ਸਮਾਪਤ ਹੋਈ ਬਾਰਡਰ ਗੋਸਕਾ ਟਰਾਫੀ ਦੇ ਦੌਰਾਨ ਟੀਮ ਦੀ ਚੋਣ ਲਈ ਪ੍ਰਬੰਧਨ ਤੇ ਤਿੱਖਾ ਹਮਲਾ ਕੀਤਾ ਹਰਪ੍ਰਜਨ ਸਿੰਘ ਨੇ ਸਿਡਨੀ ਟੈਸ ਦੇ ਵਿੱਚ ਭਾਰਤੀ ਟੀਮ ਦੇ ਪਲੇਇੰਗ 11 ਤੇ ਸਵਾਲ ਖੜੇ ਕੀਤੇ ਨੇ ਸਾਬਕਾ ਭਾਰਤੀ ਸਪਿਨਰ ਹਰਪਜਨ ਸਿੰਘ ਨੇ BCCI ਨੂੰ ਟੀਮ ਦੇ ਵਿੱਚ ਸੁਪਰਸਟਾਰ ਕਲਚਰ ਨੂੰ ਜਿਹੜਾ ਕਿ ਖਤਮ ਕਰਨ ਦੀ ਬੇਨਤੀ ਕੀਤੀ ਹੈ ਤੇ ਕਿਹਾ ਹੈ ਕਿ ਖਿਡਾਰੀਆਂ ਦੀ ਚੋਣ ਪੂਰੀ ਤਰ੍ਹਾਂ ਉਹਨਾਂ ਦੇ ਪ੍ਰਦਰਸ਼ਨ ਤੇ ਆਦਤ ਤੇ ਹੀ ਕੀਤੀ ਜਾਵੇ ਹਰਪਜਨ ਨੇ ਵੀ ਕਿਹਾ ਕਿ ਆਸਟ੍ਰੇਲੀਆ ਦੇ ਵਿੱਚ ਬਾਰਡਰ ਕੌਸਟ ਦਾ ਟਰੋਫੀ ਚੇਕ ਕਰ ਦਹਾਕੇ ਚ ਪਹਿਲੀ ਵਾਰ ਭਾਰਤੀ ਟੀਮ ਦੀ ਹਾਰ ਤੋਂ ਬਾਅਦ ਜਿਹੜੇ ਕੀ ਐ ਕੀਤੀ ਹੈ ਤੇ ਉਹਨਾਂ ਨੇ ਆਪਣੇ YouTube ਚੈਨਲ ਤੇ ਇਹ ਵੀ ਕਹਿਆ ਕਿ ਟੀਮ ਦੇ ਵਿੱਚ ਸੁਪਰਸਟਾਰ ਕਲਚਰ ਬਣ ਗਿਆ ਸਾਨੂੰ ਸੁਪਰਸਟਾਰ ਨਹੀਂ ਚਾਹੀਦੇ ਅਸੀਂ ਚੰਗੇ ਪ੍ਰਦਰਸ਼ਨ ਕਰਨ ਵਾਲੇ ਖਿਡਾਰੀ ਚਾਹੁੰਨੇ ਆ ਤੇ ਟੀਮ ਤਾਂ ਹੀ ਤਰੱਕੀ ਕਰੇਗੀ ਜੇਕਰ ਟੀਮ ਦੇ ਵਿੱਚ ਚੰਗੇ ਪ੍ਰਦਰਸ਼ਨ ਕਰਨ ਵਾਲੇ ਹੋਣਗੇ ਜੋ ਵੀ ਸੁਪਰਸਟਾਰ ਬਣਨਾ ਚਾਹੁੰਦਾ ਉਸ ਨੂੰ ਘਰ ਰਹਿਣਾ ਚਾਹੀਦਾ ਤੇ ਉੱਥੇ ਕ੍ਰਿਕਟ ਖੇਡਣਾ ਚਾਹੀਦਾ ਹੈ दोस्तों आज बात करेंगे तीन एक जो हुआ है ऑस्ट्रेलिया में भारत का स्कोर उसके ऊपर और भारत की टेस्ट टीम का रोड मैप अगले वाला क्या होना चाहिए और इस श्रृंखला में क्या क्या सही चीजें हुई क्या क्या गलत हुई थोड़ी सी उसके ऊपर रोशनी डालेंगे बट सबसे पहले तो यार मान उदास है क्योंकि बड़ी उम्मीद थी इस टीम से अगर मैं नाम देखता हूं ऑन द लिस्ट तो बड़े बड़े नाम है पर प्रदर्शन बहुत छोटे निकले यार इस टूर से पहले ऐसा लग रहा था कि डोमिनेंस जो है वो इंडिया की बनेगी चाहे इंडिया में वो न्यूजीलैंड के सामने सीरीज हारे थे वो विकटे बनाई गंदी जो पिछले कई सालों से बन रही है मैं बात कर रहा हूँ और यहाँ पे जो लोग हैं उनको शायद वो चिड़ भी मचती है जब मैं वो बात करता हूँ कि गंदी विकटों पे खेल के जीतने की आदत जब पड़ जाती है तो अच्छी विकेट पे फिर आपको समझ नहीं आता है करना तो करना क्या बट यहाँ पे उम्मीद थी कि यहाँ पे आके अच्छा खेलेगी बल्लेबाजी अच्छी होगी टीम की तो पर वो हुई नहीं है पूरी टूर्नामेंट में सिर्फ और सिर्फ एक बंदा एक बंदा जिसकी मैं बात करूंगा वो है बुमराह बुमराह जो ऐसे गेंदबाज जिन्होंने अपनी जान लगा दी यार उसको निचोड़ दिया हमने गन्ने की तरह उसका रस निकाल लिया कि बंदा एक ही जो है वो लगा हुआ है ट्रेवसाइड आए है, इसको बॉल दे दो भाई लभूषण आए इसको बॉल दे दो स्टीव स्मिथ आए किसको बॉलिंग देनी है बुमराह को बॉलिंग देनी है अरे यार बुमराह कितने ओवर करेगा और अब उसका ऐसा हाल कर दिया कि जब एंड तक वो पहुंचे तो आखिरी में वो अवेलेबल ही नहीं थे लास्ट इनिंग में जब गेंदबाजी करनी पड़ी जो मैं बात करना चाहता हूं देखो यार अभी यार आगे इंग्लैंड का टूर है सब ने बात करनी शुरू कर दी है कि यार इंग्लैंड में क्या होगा कौन कौन जाएगा कौन कौन नहीं जाएगा सीधी सी बात है जो खिलाड़ी परफॉर्म करेगा वो जाएगा क्योंकि ऐसा नहीं हो सकता कि आप सिर्फ और सिर्फ रेपुटेशन पे प्लेयर्स को पिक करते रहो क्योंकि यार रेपुटेशन तो देखिए सब प्लेयर्स की है जो पहले भी खेल के गए हैं उनकी भी है तो ऐसा करें करने जाएंगे तो आप कपिल देव साहब को भी ले लीजिए टीम में आप अनिल भाई को भी ले आइए टीम में और आप जितने इंडिया के बड़े बड़े मैच विनर रहे हैं उनको ले आइए टीम में पर देखिए रेपुटेशन से टीम नहीं पिक करनी है और थोड़ा सा यहाँ पे बीसीसीआई को और सेलेक्टर्स को थोड़ा अपना होल्ड दिखाना है क्योंकि Uh, मुझे लगता है कि जो सुपरस्टार वाला जो एटीट्यूड है कि कोई सुपरस्टार है टीम में तो उसको पिक करना ही करना है और वो सुपरस्टार वाला एटीट्यूड जो है मुझे लगता है कहीं कही ना कहीं भारत को पीछे छोड़ के आगे प्लेयरों की तरफ देखना चाहिए तो दिल्ली एच वन बी वीजा से अमेरिका वड़ा तो वालों एक वाला बयान दिता गया दरअसल भारतीय दिल वालों खास तौर पर एक वीडी राहत की खबर सी गई है H1B ਵੀਜ਼ਾ ਧਾਰਕਾਂ ਦੇ ਲਈ ਚੰਗੀ ਖਬਰ ਹੈ ਅਮਰੀਕਾ ਨੇ H1B ਵੀਜ਼ਾ ਧਾਰਕਾਂ ਦੇ ਲਈ ਨਵੀ ਨਵੀਨੀਕਰਨ ਯੋਜਨਾ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ ਜਿਸ ਦੇ ਤਹਿਤ ਵੀਜ਼ਾ ਧਾਰਕਾਂ ਨੂੰ ਹੁਣ ਦਸਤਾਵੇਜ਼ਾਂ ਦੇ ਨਵੀਨੀਕਰਨ ਦੇ ਲਈ ਆਪਣੇ ਦੇਸ਼ ਵਾਪਸ ਜਾਣ ਦੀ ਲੋੜ ਨਹੀਂ ਹੋਵੇਗੀ ਨਵੀਂ ਦਿੱਲੀ ਸਥਿਤ ਅਮਰੀਕੀ ਦੂਤਕਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਇਹ ਪ੍ਰੋਗਰਾਮ ਰਸਮੀ ਤੌਰ ਤੇ 2025 ਦੇ ਵਿੱਚ ਲਾਗੂ ਕੀਤਾ ਜਾਵੇਗਾ ਜਿਸ ਦੇ ਨਾਲ ਉਹਨਾਂ ਭਾਰਤੀ ਪੇਸ਼ੇਵਰਾਂ ਨੂੰ ਵਿਸ਼ੇਸ਼ ਲਾਭ ਮਿਲੇਗਾ ਜਿਨ੍ਹਾਂ ਨੂੰ ਹੁਣ ਤੱਕ ਵੀਜ਼ਾ ਨਵਿਆਉਣ ਦੇ ਲਈ ਜਿਹੜਾ ਕਿ ਭਾਰਤ ਆਉਣਾ ਪੈਂਦਾ ਸੀ ਤੇ ਇੱਕ ਵੱਡੀ ਰਾਹਤ ਦੀ ਖਬਰ ਜਿਹੜਾ ਕਿ ਹੈ ਸਾਹਮਣੇ ਆ ਰਹੀ ਹੈ ਕਿ ਦੂਤਕਰ ਦੇ ਬਿਆਨ ਦੇ ਮੁਤਾਬਕ ਅਮਰੀਕਾ ਦੇ ਵਿੱਚ H1B ਵੀਜ਼ਾ ਧਾਰਕਾਂ ਦੇ ਨਵਿਨੀਕਰਨ ਦਾ ਇਹ ਪ੍ਰੋਗਰਾਮ ਪਾਇਲਟ ਪ੍ਰੋਗਰਾਮ ਦੀ ਸਫਲਤਾ ਤੋਂ ਬਾਅਦ ਸ਼ੁਰੂ ਕੀਤਾ ਜਾ ਰਿਹਾ ਹੈ। ਦੂਤਖਾਨੇ ਆਪਣੇ ਸਾਲ ਦੇ ਅੰਤ ਦੇ ਬਿਆਨ ਦੇ ਵਿੱਚ ਇਹ ਵੀ ਕਿਹਾ ਕਿ ਇਸ ਪਾਇਲਟ ਪ੍ਰੋਗਰਾਮ ਨੇ ਹਜ਼ਾਰਾਂ ਪੇਸ਼ੇਵਰਾਂ ਲਈ ਦੇਸ਼ ਛੱਡੇ ਬਿਨਾਂ ਵੀਜ਼ਾ ਨਵਿਆਉਣ ਦੀ ਸਹੂਲਤ ਦਿੱਤੀ ਅਤੇ ਇਹ ਪ੍ਰਕਿਰਿਆ ਹੁਣ ਰਸਮੀ ਤੌਰ ਤੇ 2025 ਦੇ ਵਿੱਚ ਲਾਗੂ ਕੀਤੀ ਜਾਵੇਗੀ। ਤੌਹਦਰੇ ਕੋਰ ਅਪਡੇਟ ਵੀ ਸਾਹਮਣੇ ਆ ਰਹੀ ਹੈ ਜਸਟਨ ਟ੍ਰੂਡੋ ਪ੍ਰਧਾਨ ਮੰਤਰੀ ਜਸਟਨ ਟ੍ਰੂਡੋ ਦੇ ਵੱਲੋਂ ਆਪਣੇ ਅਹੁਦੇ ਤੋਂ ਜਿਹੜਾ ਕਿ ਅਸਤੀਫਾ ਦਿੱਤਾ ਗਿਆ ਤਾਂ ਉਹਨਾਂ ਦੇ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਨ ਟ੍ਰੂਡੋ ਨੇ ਸੋਮਵਾਰ ਨੂੰ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਦੱਸਿਆ ਗਿਆ ਕਿ ਟ੍ਰੂਡੋ ਨਵੇਂ ਨੇਤਾ ਦੀ ਚੋਣ ਹੋਣ ਤੱਕ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਹੀ ਬਣੇ ਰਹਿਣਗੇ ਇਹ ਗੱਲ ਵੀ ਉਹਨਾਂ ਦੇ ਵੱਲੋਂ ਹੀ ਆਖੀ ਗਈ ਹੈ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਨ ਟ੍ਰੂਡੋ ਨੇ ਜਿਹੜਾ ਕਿ ਆਪਣੀ ਅਹੁਦੇ ਤੋਂ ਅਸਤੀਫਾ ਦਿੱਤਾ ਤਾਂ ਜ਼ਨਾਲ ਹੀ ਉਹਨਾਂ ਨੇ ਲਿਬਰਲ ਪਾਰਟੀ ਦੇ ਨੇਤਾ ਦੇ ਵਜੋਂ ਵੀ ਅਹੁਦਾ ਛੱਡ ਦਿੱਤਾ ਉਹਨਾਂ ਨੇ ਇਹ ਫੈਸਲਾ ਸਰਕਾਰ ਤੇ ਨਿੱਜੀ ਆਲੋਚਨਾ ਦਰਮਿਆਨ ਲੈ ਟਰੂਡੋ ਨੇ ਸੋਮਵਾਰ ਨੂੰ ਰਾਸ਼ਟਰ ਨੂੰ ਆਪਣੇ ਸੰਬੋਧਨ ਦੇ ਦੌਰਾਨ ਆਪਣੇ ਅਸਤੀਫੇ ਦਾ ਐਲਾਨ ਕੀਤਾ ਮੀਡੀਆ ਰਿਪੋਰਟਾਂ ਦੇ ਅਨੁਸਾਰ ਜੋਸਟਿਨ ਚੂਡੋ ਨਵੇਂ ਨੇਤਾ ਦੀ ਚੋਣ ਹੁਣ ਤੱਕ ਪ੍ਰਧਾਨ ਮੰਤਰੀ ਬਣੇ ਰਹਿਣਗੇ ਦੱਸਦੇ ਕਿ ਚੂਡੋ ਨੇ 2013 ਦੇ ਵਿੱਚ ਲਿਬਰਲ ਲੀਡਰ ਦੀ ਅਹੁਦਾ ਸੰਭਾਲਿਆ ਸੀ ਤੇ ਹੁਣ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਪਰ ਇਸ ਦੇ ਵਿਚਾਲੇ ਹੁਣ ਪ੍ਰਧਾਨ ਮੰਤਰੀ ਕੌਣ ਹੋਵੇਗਾ ਇਹ ਵੀ ਸਵਾਲ ਖੜੇ ਹੋ ਰਹੇ ਨੇ ਤੇ ਵਕ-ਵਕ ਨਾਮ ਵੀ ਜਿਹੜੇ ਕਿ ਇਸ ਵੇਲੇ ਸਾਹਮਣੇ ਆ ਰਹੇ ਨੇ ਕਿ ਆਖਿਰਕਾਰ ਨਵਾਂ ਪ੍ਰਧਾਨ ਮੰਤਰੀ ਕੈਨੇਡਾ ਦਾ ਕੌਣ ਹੋਵੇਗਾ ਤੇ ਇਸ ਦੇ ਵਿੱਚ ਵੀ ਕਾਫੀ ਚਰਚਾਵਾਂ ਜਿਹੜੀ ਕਿ ਸੁਣਨ ਨੂੰ ਮਿਲਟਰੀਆਂ ਨੇ ਕਿ ਉਸ ਦੇ ਬਾਵਜੂਦ ਵੀ ਇਹ ਵੀ ਕਾਫੀ ਚਰਚਾਵਾਂ ਸੁਣਨ ਨੂੰ ਮਿਲੀਆਂ ਨੇ ਕਿ ਸਾਡਾ ਵਿੱਤ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਫ੍ਰਿਸਟਿਆ ਫ੍ਰੀਲੈਂਡ ਇਸ ਦੌਰ ਦੇ ਵਿੱਚ ਸਭ ਤੋਂ ਅੱਗੇ ਨੇ ਤੇ ਇਹ ਹੀ ਉਹੀ ਆਗੂ ਹਨ ਜਿਨ੍ਹਾਂ ਨੇ 16 ਦਸੰਬਰ ਨੂੰ ਚੂਡੋ ਕੈਬਨਟ ਤੋਂ ਅਸਤੀਫਾ ਦਿੱਤਾ ਸੀ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਹੀ ਚੂਡੋ ਦੇ ਅਸਤੀਫੇ ਦੀ ਮੰਗ ਕੀਤੀ ਸੀ ਤੇ ਦੱਸਿਆ ਗਿਆ ਹੈ ਕਿ ਅਨੀਤਾ ਆਨੰਦ ਨੂੰ 2019 ਦੇ ਵਿੱਚ ਪਹਿਲੀ ਵਾਰ ਮੰਤਰੀ ਮੰਡਲ 'ਚ ਸ਼ਾਮਿਲ ਕੀਤਾ ਗਿਆ ਸੀ ਉਦੋਂ ਤੋਂ ਹੀ ਉਹ ਕਈ ਵਿਭਾਗਾਂ ਦਾ ਚਾਰਜ ਸੰਭਾਲ ਚੁੱਕੇ ਹੈ ਤੇ ਉਹ ਵੀ ਇਸ ਦੌੜ ਦੇ ਵਿੱਚ ਸਾਹਮਣੇ ਨਜ਼ਰ ਆ ਰਹੇ ਨੇ ਏਵਰੀ ਮਾਰਨਿੰਗ ਆਵੋਕਨ ਅਪ ਅਸ ਪ੍ਰਾਈਮ ਮਿਨਿਸਟਰ ਆਵ ਬੀਨ ਇਨਸਪਾਇਰਡ ਬਾਈ ਦ ਰੈਜ਼ੀਲੀਅੰਸ ਦ ਜੈਨਰੋਸਿਟੀ ਐਂਡ ਦ ਡਿਟਰਮੀਨੇਸ਼ਨ ਆਫ ਕੈਨੇਡੀਅਨਸ ਇਟ ਇਜ਼ ਦ ਡਰਾਈਵਿੰਗ ਫੋਰਸ ਆਫ ਏਵਰੀ ਸਿੰਗਲ ਡੇ ਆਈ ਹੈਵ ਦ ਪ੍ਰਿਵਿਲੇਜ ਆਫ ਸਰਵਿੰਗ ਇਨ ਦਿਸ ਆਫਿਸ That is why, since 2015, I've fought for this country, for you, to strengthen and grow the middle class. Why we rallied to support each other through the pandemic, to advance reconciliation, to defend free trade on this continent, to stand strong with Ukraine and our democracy, and to fight climate change and get our economy ready for the future. We are at a critical moment in the world. My friends, as you all know, I'm a fighter. Every bone in my body has always told me to fight because I care deeply about Canadians, I care deeply about this country, and I will always be motivated by what is in the best interest of Canadians. And the fact is, despite best efforts to work through it, Parliament has been paralyzed for months after what has been the longest session of a minority parliament in Canadian history. That's why this morning I advised the Governor General that we need a new session of parliament. She has granted this request and the house will now be prorogued until March 24th. Over the holidays I've also had a chance to reflect and have had long talks with my family about our future. Throughout the course of my career, any success I have personally achieved has been because of their support and with their encouragement. So, last night over dinner, I told my kids about the decision that I'm sharing with you today. I intend to resign as party leader, as prime minister. After the party selects its next leader through a robust, nationwide, competitive process. Last night, I asked the president of the Liberal Party to begin that process. This country deserves a real choice in the next election, and it has become clear to me that if I'm having to fight internal battles, I cannot be the best option in that election. ਤੋ ਜੇਕਰ ਗੱਲ ਕਰੀਏ ਕਿਸਾਨ ਅਗੂ ਜਗਜੀਤ ਸਿੰਘ ਡੱਲੇਵਾਲ ਦੀ ਤਾਂ ਉਹਨਾਂ ਦੀ ਸਿਹਤ ਕਾਫੀ ਵਿਗੜਦੀ ਜਾ ਰਹੀ ਹੈ ਜਿਸ ਕਰਕੇ ਡਾਕਟਰਾਂ ਦੇ ਵੱਲੋਂ ਵੀ ਖਾਸ ਤੌਰ ਤੇ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਜਲਦ ਤੋਂ ਜਲਦ ਕੋਈ ਐਕਸ਼ਨ ਨਾ ਲਿਆ ਗਿਆ ਤਾਂ ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਵਿਗੜ ਸਕਦੀ ਹੈ ਤੇ ਹੁਣ ਦੀ ਸਥਿਤੀ ਦੀ ਜੇਕਰ ਗੱਲ ਕਰੀਏ ਤਾਂ ਪ੍ਰੈਸ ਕਾਨਫਰੰਸ ਜਿਹੜੀ ਕਿ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਡੱਲੇਵਾਲ ਦੀ ਸਿਹਤ ਤੇ ਚਰਚਾ ਕੀਤਾ ਗਿਆ ਉਹਨਾਂ ਦਾ ਦੱਸਿਆ ਗਿਆ ਕਿ ਉਹਨਾਂ ਦੇ ਸਰੀਰ ਦੇ ਕਾਫੀ ਅੰਗ ਜਿਹੜੇ ਕੀ ਖਰਾਬ ਹੋ ਚੁੱਕੇ ਨੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ 'ਚ ਸ਼ਿਫਟ ਕਰਨ ਦੀ ਲੋੜ ਹੈ ਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਆਪਣੇ ਫੈਸਲੇ ਤੇ ਟਲ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀਆਂ ਉਦੋਂ ਤੱਕ ਉਹਨਾਂ ਦਾ ਮਰਨ ਵਰਤ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਆ ਸੁਣਦੇ ਹਾਂ ਕੀ ਗੱਲਬਾਤ ਹੋਈ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਧਾਨ ਜੀ ਉਹਨਾਂ ਨੇ ਖੁਦ ਸਾਨੂੰ ਕਿਹਾ ਵੀ ਕੋਈ ਵੀ ਤੁਹਾਡੇ ਸਾਹਮਣੇ ਮੇਰੀ ਜਾਨ ਨਿਕਲ ਜੇ ਤੁਸੀਂ ਕੋਈ ਮੇਰਾ ਟ੍ਰੀਟਮੈਂਟ ਨਹੀਂ ਕਰਨਾ ਸੋ ਉਹਦੇ ਕਰਦਿਆ ਵੀ ਉਹਨਾਂ ਦਾ ਜਿਵੇਂ ਉਹਨਾਂ ਦਾ ਇਨਾ ਜਿਆਦਾ ਉਹਨ ਸਰੀਰ ਡਾਊਨ ਹੋ ਗਿਆ ਅੱਗੇ ਥੋੜੀ ਜਿਹੀ ਐਕਟੀਵਿਟੀ ਕਰਦੇ ਜਾਂ ਕੋਈ ਕੱਪੜੇ ਚੇਂਜ ਕਰਨ ਲੱਗਿਆ ਉਹਨਾਂ ਦੇ ਜਿਵੇਂ ਚੱਕਰ ਆਉਂਦੇ ਸੀ ਜਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੁੰਦਾ ਸੀ ਕੱਲ ਉਹਨਾਂ ਦਾ ਲੰਮੇ ਪਿਆ ਪਿਆ ਉਹਨਾਂ ਨੂੰ ਵੋਮਟਿੰਗ ਆਈ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਬਹੁਤ ਜਿਆਦੀ ਸਿਹਤ ਡਾਊਨ ਹੋ ਗਈ ਡਾਕਟਰ ਸਵੈਮਾਨ ਜੀ ਵੀ ਸਾਡੇ ਨਾਲ ਸਾਰੀ ਰਾਤ ਫੋਨ ਤੇ ਬਣੇ ਰਹੇ ਸਾਡੀ ਸਾਰੀ ਟੀਮ ਉਹਨਾਂ ਦੇ ਲਾਗੇ ਬੈਠੀ ਰਹੀ ਜਦੋਂ ਵੀ ਉਹਨਾਂ ਦੀਆਂ ਲੱਤਾਂ ਥੋੜੀਆਂ ਜਿਵੇਂ ਜਿਵੇਂ ਉਹਨਾਂ ਆ ਮਾ 1.5 2 ਫੁੱਟ ਉਹਨਾਂ ਦੀ ਲੱਤਾਂ ਸਿਰ ਤੋਂ ਉੱਪਰ ਕਰਦੇ ਹਾਂ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਸਹੀ ਰਹਿੰਦਾ ਹੈ ਜਦੋਂ ਥੋੜਾ ਜਿਹਾ ਵੀ ਨੀਵਾ ਕਰਦੇ ਹਾਂ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਉਹਨਾਂ ਦਾ ਮਤਲਬ ਲੋ ਆਉਣਾ ਸ਼ੁਰੂ ਹੋ ਜਾਂਦਾ ਇੰਨੀ ਜਿਆਦੀ ਉਹਨਾਂ ਦੀ ਸਿਹਤ ਡਾਊਨ ਹੋ ਗਈ ਆ ਹੁਣ ਵੀ ਅੱਜ ਵੀ ਮਤਲਬ ਹੁਣ ਵੀ ਆਪਣੀ ਟੀਮ ਉਹਨਾਂ ਦੇ ਲੱਗੇ ਬੈਠੀ ਆ ਹੁਣ ਵੀ ਉਹਨਾਂ ਦੀਆਂ ਲੱਤਾਂ ਮਤਲਬ ਸਿਰ ਦੇ ਨਾਲੋਂ 1.5 ਫੁੱਟ ਉੱਪਰ ਮਤਲਬ ਰੱਖੀਆਂ ਵਾ ਫਿਰ ਜਾ ਕੇ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਸਟੇਬਲ ਸਟੇਬਲ ਨਹੀਂ ਮੈਂ ਕਹਿ ਸਕਦਾ ਕਿਉਂਕਿ ਅਜੇ ਵੀ ਕਦੀ ਕਦੀ ਮਤਲਬ 90 ਤੋਂ ਥੱਲੇ ਚੱਲ ਜਾਂਦਾ ਵਾ ਹਨਾ ਤੇ ਬਹੁਤ ਜਿਆਦੀ ਸਿਹਤ ਡਾਉਣ ਆ ਮੈਂ ਮਤਲਬ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਸਾਡੀ ਟੀਮ ਵੱਲੋਂ ਪੂਰਾ ਮਤਲਬ ਉਹਨਾਂ ਦੀ ਜਿੰਨੀ ਵੀ ਬਣਾ ਮੈਡੀਸਨ ਤੋਂ ਮਿਹਨਤ ਅਸੀਂ ਕਰ ਰਹੇ ਆ ਸੋ ਅਬ ਫਿਰ ਵੀ ਉਹਨਾਂ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਆ ਅੱਜ ਮੈਂ ਇਹ ਕਹਿਣਾ ਚਾਹੁੰਨਾ ਵਾ ਕਿ ਸਿਹਤ ਉਹਨਾਂ ਦੀ ਬਹੁਤ ਜ਼ਿਆਦੀ ਡਾਊਨ ਆ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਵਾ ਮੈਂ ਨਾ ਵੀ ਉਹਨਾਂ ਦੀ ਬਾਤਚੀਤ ਕਰਕੇ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਇਸ ਜਿਹੜਾ ਮਸਲੇ ਦਾ ਹੱਲ ਕੀਤਾ ਜਾਵੇ ਨਹੀਂ ਤੇ ਪ੍ਰਧਾਨ ਜੀ ਦੀ ਜਿਹੜੀ ਸਿਹਤ ਆ ਉਹ ਉਸੇ ਹੁਣ ਪਤਾ ਨਹੀਂ ਆਪਾਂ ਨੂੰ ਹੁਣੇ ਆਵਾਜ਼ ਵਾਜੇ ਵੀ ਉਹਨਾਂ ਦੀ ਸਿਹਤ ਇੰਨੀ ਜ਼ਿਆਦੀ ਡਾਊਨ ਹੋ ਗਈ ਆ ਸੋ ਬਹੁਤ ਜ਼ਿਆਦੀ ਉਹਨਾਂ ਦੀ ਸਿਹਤ ਡਾਊਨ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਵਾ ਔਰ ਡਾਕਟਰ ਸ੍ਰੈਮਾਨ ਜੀ ਕੀ ਮੈਡੀਕਲ ਟੀਮ ਕਾ और जो सरकारी डॉक्टरों की भी टीम यहाँ मौजूद रही है और डॉक्टर अवतार सिंह जी के साथ ही कोऑर्डिनेट करके वो पूरी मॉनिटरिंग वो भी कर रहे हैं हम पूरी टीम का दोनों फोरमों की तरफ से विशेष धन्यवाद भी करते हैं ना ये दिन देखते ना ये रात देखते पूरी नज़र बनाए हुए हैं और जैसा उन्होंने कहा जगजीत सिंह डल्लेवाल जी की बिल्कुल स्पष्ट और विशेष हिदायत है कि किसी भी तरीके की मुझे मेडिकल ट्रीटमेंट नहीं देनी है लेकिन उसके बावजूद ये मॉनिटरिंग पूरे चौबीस घंटे करने का काम कर रहे हैं दिन रात एक कर रहे हैं तो फिलहाल बुलेटिन बस ही धनबाद